ਇਹ ਬੰਗਾ ਰੋਡ, ਗੜ੍ਹਸ਼ੰਕਰ ਬੰਗਾ ਰੋਡ, ਬਿਸਤ ਦੁਆਬਾ ਨਹਿਰ ਦੀਆਂ, ਜਿੱਥੇ ਛੋਟੇ ਛੋਟੇ ਬੱਚੇ ਨਹਾ ਰਹੇ ਆ। ਇਹ ਖਦਸ਼ਾ ਤੇ ਡੁੱਬ ਵੀ ਸਕਦੇ ਆ। ਦੇਖ ਰਹੇ ਉਹ ਦੇਖੋ ਨਹਿਰ 'ਚ ਕਿੱਦਾਂ ਛਾਲਾਂ ਮਾਰਨੀਆਂ ਨੇ, ਕੁੱਦ ਕੁੱਦ ਮਾਰਦੇ, ਡਰਦੇ ਨਹੀਂ। ਪਾਣੀ ਨਹਿਰ ਵਿੱਚ ਬਹੁਤ ਆ। ਇਹ ਪੁੱਛਣ ਤੇ ਕਹਿੰਦੇ ਆ ਦੱਸ ਕਿ ਅਸੀਂ ਰੋਜ਼ ਇੱਥੇ ਨਹਾਉਂਦੇ ਆ, ਕੋਈ ਨਹੀਂ ਡੱਕਦਾ। ਉਮਰ ਇਹਨਾਂ ਦੀ ਬਾਰਾਂ ਤੋਂ ਚੌਦਾਂ ਸਾਲ। ਨਹਿਰ ਦੇਖੋ ਭਰੀ ਜਾ ਰਹੀ ਆ। ਕੋਈ ਸ਼ਾਸਨ ਪ੍ਰਸ਼ਾਸਨ ਇਹਨਾਂ ਨੂੰ ਡੱਕਦਾ ਨਹੀਂ। ਗੜ੍ਹਸ਼ੰਕਰ ਜਿਹੜੀ ਆ ਬੰਗਿਆਂ ਰੋਡ ਨਿਕਲਦਾ ਜੀ ਗੜ੍ਹਸ਼ੰਕਰ ਤੋਂ, ਇਹ ਉੱਥੇ ਦੀ ਤਸਵੀਰਾਂ ਵਾ। ਆਹ ਅੰਬਾਂ ਦੇ ਬੂਟੇ ਆ, ਨਾਲੇ ਬੰਗਲਾ ਵਾ, ਰੈਸਟ ਹਾਊਸ ਆ ਨਹਿਰ ਮਹਿਕਮੇ ਦਾ। ਇਹ ਬੱਚੇ ਆ ਬਿਸਤ ਦੁਆਬਾ ਨਹਿਰ ਦੇ ਵਿੱਚ ਨਹਾ ਰਹੇ ਆ। ਪਾਣੀ ਵੀ ਬਹੁਤ ਆ, ਇਹਨਾਂ ਨੂੰ ਕੋਈ ਇੱਥੇ ਡੱਕਣ ਵਾਲਾ ਨਹੀਂ ਹੈਗਾ। ਤੇ
ਅੰਕਲ ਜੀ, ਅੰਕਲ ਸੱਤਿਓ, ਅੰਕਲ ਵੀਡੀਓ ਬਣਾਉਂਦਾ, ਅੰਕਲ ਅੰਕਲ ਵੀਡੀਓ ਬਣਾਉਂਦਾ।
ਇਹ ਬਹੁਤ ਹੜ੍ਹਿਆ ਜਾਂਦਾ। ਫਿਰ ਮਗਰੋਂ ਨਹੀਂ ਕਹਿਣਾ ਕਿ ਸਾਡੇ ਮੁੰਡੇ ਡੁੱਬ ਗਏ, ਨਹਿਰ ਦੇ ਵਿੱਚ ਡੁੱਬ ਗਏ।
ਉਹ ਮੈਂ ਛੱਡਦਾ।
ਇਹ ਬਿਸਤ ਦੁਆਬਾ ਨਹਿਰ ਦੀਆਂ ਤੁਸੀਂ ਗੜ੍ਹਸ਼ੰਕਰ ਤੋਂ ਅਹ, ਤਸਵੀਰਾਂ ਦੇਖ ਰਹੇ ਆ। ਉਹ ਨਾਲੇ ਬੰਗਲਾ ਵਾ ਤੇ ਨਾਲੇ ਡਿਪਟੀ ਸਾਹਿਬ ਦਾ ਦਫ਼ਤਰ ਆ ਇੱਥੇ। ਅਹ ਇਹਨੂੰ ਕੋਈ ਡੱਕਣ ਵਾਲਾ ਨਹੀਂ। ਕੀ ਨਾਂ ਤੇਰਾ?
ਹਾਂਜੀ।
ਕੀ ਨਾਂ ਤੇਰਾ?
ਸ਼ਮਾਂਸ਼ੂ।
ਇਹ ਰੋਜ਼ ਨਹਿਰ ਚ ਨਹਾਉਂਦੇ ਆ?
ਹਾਂਜੀ।
ਇਹ ਪਾਣੀ ਤੋਂ ਡਰ ਨਹੀਂ ਲੱਗਦਾ? ਹਾਂ, ਹੜਦੇ ਨਹੀਂ ਤੁਸੀਂ? ਹੈਂ?
ਸਾਨੂੰ ਆਂਦਾ ਤਰਨਾ।
ਤਰਨਾ ਆਉਂਦਾ ਆ। ਕੀ ਨਾਂ?
ਰਾਮ ਜੀ।
ਪੜ੍ਹਦਾ ਵਾ?
ਨਹੀਂ ਜੀ।
ਇਹ ਪਾਣੀ ਤੋਂ ਡਰ ਨਹੀਂ ਲੱਗਦਾ?
ਨਾ ਨਾ।
ਜੇ ਤੁਸੀਂ ਹੜ੍ਹ ਗਏ ਵਿੱਚ ਫੇਰ?
ਤੈਰਨਾ ਆਂਦਾ ਜੀ।
ਤਰਨਾ ਆਉਂਦਾ? ਪਾਣੀ ਬਹੁਤ ਆ, ਕਿੰਨਾ ਕਿੰਨਾ ਪਾਣੀ ਵਿੱਚ?
ਅਸੀਂ ਹੁਣ ਤੋਂ ਨਹਾਉਂਦੇ, ਅਸੀਂ ਛੋਟੇ ਤੋਂ ਨਹਾਉਂਦੇ ਆ ਜੀ।
ਛੋਟੇ ਹੁੰਦੇ ਨਹਾਉਂਦੇ ਆ, ਡੁੱਬ ਵੀ ਸਕਦੇ ਤੁਸੀਂ?
ਨਹੀਂ ਨਹੀਂ ਜੀ।
ਹਾਂ।
ਆਪਾਂ ਉੱਪਰ ਹੀ ਰਹਿਣਾ।
ਹੈ?
ਆਪਾਂ ਉੱਪਰ ਹੀ ਰਹਿਣਾ। ਫੜੀ ਰਾਮ।
ਇਹ ਰੋਜ਼ ਨਹਾਉਂਦੇ ਆ?
ਹੋਰ ਜੀ।
ਇਹ ਜੀ ਇਹ ਤੈਰਨ ਡਿਆ ਆ। ਬਈ ਉਹ ਬਲੈਕ ਐਂਡ ਵਾਈਟ, ਤੇਰੀ ਕਿੰਨੀ ਉਮਰ, ਕਿੰਨੀ, ਕੀ ਨਾਂ ਤੇਰਾ? ਪੜ੍ਹਦਾ ਵੀ ਆ? ਕਿਹੜੀ ਕਲਾਸ ਚ?
ਚੌਥੀ।
ਹੈ?
ਚੌਥੀ ਕਲਾਸ।
ਚੌਥੀ ਚ ਆ? ਇਹਦਾ ਮਤਲਬ ਇਹ ਦਸ ਬਾਰਾਂ ਸਾਲ ਦਾ ਹੈਗਾ ਵਾ। ਮੁੰਡੇ ਤੇਰਾਂ ਕੁ ਸਾਲ ਦੀ ਏਜ ਦੇ ਆ। ਇਹਨਾਂ ਨੂੰ ਕੋਈ ਨਹੀਂ ਇੱਥੇ ਡੱਕਦਾ। ਕਹਿੰਦੇ ਅਸੀਂ ਰੋਜ਼ ਹੀ ਨਹਾਉਂਦੇ ਆ। ਤੇ ਬਿਸਤ ਦੁਆਬਾ ਨਹਿਰ ਦੇ ਵਿੱਚ ਤੁਸੀਂ ਦੇਖ ਰਹੇ ਆ ਤਸਵੀਰਾਂ। ਇੱਧਰ ਵੀ ਕੁਛ ਬੰਦੇ ਬੈਠੇ ਆ, ਅਹ ਇਹਨਾਂ ਨੂੰ ਕੋਈ ਨਹੀਂ ਇੱਦਾਂ ਡੱਕਦਾ ਕਿ ਇੱਥੇ ਵੀ ਤੁਸੀਂ ਨਾ ਨਹਾਓ, ਡੁੱਬ ਜਾਓਗੇ। ਪਾਣੀ ਦੇਖੋ ਨਹਿਰ ਵਿੱਚ ਕਿੰਨਾ ਵਾ। ਇਹ ਮੁੰਡੇ ਕਹਿੰਦੇ ਕਿ ਸਾਨੂੰ ਤਰਨਾ ਆਉਂਦਾ। ਉਹ ਨਾ ਮਾਰੋ ਛਾਲ, ਡੁੱਬ ਜਾਓਗੇ ਤੁਸੀਂ। ਤੇ ਬਿਸਤ ਦੁਆਬਾ ਨਹਿਰ ਦੀਆਂ ਤੁਸੀਂ ਤਸਵੀਰਾਂ।
ਦੇਖ ਰਹੇ ਆ। ਆਹ ਪਤਲੀ ਜਿਹੀ ਰੱਸੀ ਹੈ ਵੀ ਲੀਰਾਂ ਵੀ ਬੰਨੀਆਂ ਜਿਹਦੇ ਨਾਲ ਇਹ ਬਾਹਰ ਨੂੰ ਨਿਕਲਦੇ ਆ।
ਉਹ ਰੁਕ ਜਾ ਸਾਲਿਆ, ਤੂੰ ਪਹਿਲਾਂ ਹੀ ਫੜਨ ਲੱਗਾ ਆ।
ਆਹ ਦੇਖੋ, ਇਹ ਬਿਲਕੁਲ ਪਤਲੀ ਰੱਸੀ ਆ, ਇਹ ਡਿੱਗ ਸਕਦੇ ਆ ਵਿੱਚ। ਇਹ ਮਹਾ ਸ਼ਰਾਰਤੀ ਆ, ਸ਼ਰਾਰਤੀ ਬਹੁਤ ਆ।
ਮੈਂ ਕਰ ਦੂੰਗਾ, ਤੂੰ ਛੱਡ ਦੇ। ਛੱਡ, ਤੂੰ ਛੱਡ ਦੇ।
ਹੈਲੋ, ਉਹ ਭਾਈ, ਜੇ ਡੁੱਬ ਕੇ ਮਰ ਗਿਆ ਫੇਰ ਕਿੱਦਾਂ?
ਆਪਾਂ ਨਹੀਂ ਡੁੱਬਦੇ ਨਹੀਂ।
ਹਾਂ।
ਆ ਦੇਖੋ, ਇੰਨਾ ਪਾਣੀ, ਇੰਨਾ ਇੰਨਾ ਪਾਣੀ ਆ ਜੀ।
ਅੱਛਾ, ਇਹ ਨਹਾਈ ਨਾ ਘਰ ਨਾ ਆਇਆ ਕਰੋ ਤਾਂ ਘਰ।
ਸਾਡੇ ਘਰ ਆਈ ਨਹੀਂ ਪਾਣੀ।
ਅੱਛਾ, thank you ਜੀ। ਤੁਸੀਂ ਤਸਵੀਰਾਂ ਦੇਖਦੇ ਹੋ ਬਿਸਤ ਦੁਆਬਾ ਨਹਿਰ ਦੀਆਂ, ਤੇ ਜਿਹੜਾ ਗੜ੍ਹਸ਼ੰਕਰ ਤੋਂ ਬੰਗਾ ਰੋਡ ਆ, ਇਹ ਉੱਥੇ ਦੀਆਂ ਬੱਚੇ ਇੱਥੇ ਨਹਾਉਂਦੇ ਆ ਜੀ।